ਪੰਜਾਬ ਵਿੱਚ ਬੇਖੌਫ ਹਥਿਆਰਬੰਦ ਲੁਟੇਰਿਆਂ ਵੱਲੋਂ ਬੇਖੌਫ ਹੋ ਕੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਿਸਾਲ TarnTaran ਦੇ ਪਿੰਡ ਮਾਨੋਚਾਹਲ ਤੋਂ ਸਾਹਮਣੇ ਆਈ ਹੈ, ਜਿੱਥੇ ਬੇਖੌਫ ਹਥਿਆਰਬੰਦ ਲੁਟੇਰਿਆਂ ਵੱਲੋਂ ਘਰ ਵਿੱਚ ਦਾਖਲ ਹੋ ਕੇ ਪਰਿਵਾਰ ਨੂੰ ਹਥਿਆਰਾਂ ਦੀ ਨੋਕ ਤੇ ਬੰਧਕ ਬਣਾ ਕੇ ਘਰ ਦੇ ਸਮਾਨ ਦੀ ਫੋਲਾ ਫਲਾਈ ਕਰਕੇ ਘਰ ਵਿੱਚੋਂ ਡੇਢ ਲੱਖ ਰੁਪਏ ਦੀ ਨਕਦੀ, ਇੱਕ ਬੱਤੀ ਬੋਰ ਦਾ ਪਿਸਤੌਲ, ਵਿਦੇਸ਼ੀ ਘੜੀਆਂ, ਮੋਬਾਈਲ ਫੋਨ, ਸੋਨੇ ਦੇ ਗਹਿਣੇ ਲੁੱਟ ਲਏ ਗਏ ਨੇ ਤੇ ਜਾਂਦੇ ਜਾਂਦੇ ਉਹ ਘਰ ਵਿੱਚ ਖੜੀ ਗੱਡੀ ਲੈ ਕੇ ਵੀ ਫਰਾਰ ਹੋ ਗਏ। ਲੁੱਟ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਕੇ ਰਹਿ ਗਈ ਹੈ, ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਲੁਟੇਰੇ ਹੱਥਾਂ ਵਿੱਚ ਪਿਸਟਲ ਅਤੇ ਤੇਜ਼ਧਾਰ ਹਥਿਆਰ ਲੈ ਕੇ ਘਰ ਦੀਆਂ ਕੰਧਾਂ ਟੱਪ ਕੇ ਘਰ ਵਿੱਚ ਦਾਖਲ ਹੁੰਦੇ ਨੇ ਤੇ ਘਰ ਦਾ ਮਾਲਕ ਜਦ ਘਰ ਦੇ ਬਾਹਰ ਆਉਂਦਾ ਹੈ ਤਾਂ ਉਸ ਨੂੰ ਅਤੇ ਪਰਿਵਾਰ ਨੂੰ ਬੰਧਕ ਬਣਾ ਕੇ ਘਰ ਵਿੱਚ ਪਿਆ ਕੀਮਤੀ ਸਮਾਨ ਲੁੱਟ ਕੇ ਘਰ ਵਿੱਚ ਖੜੀ ਕਾਰ ਲੈ ਕੇ ਉਹ ਫਰਾਰ ਹੋ ਜਾਂਦੇ ਨੇ। ਘਰ ਦੇ ਮਾਲਕ ਰਣਜੀਤ ਸਿੰਘ ਨੇ ਘਟਨਾ ਦੀ ਜਾਣਕਾਰੀ ਦਿੰਦਿਆਂ ਪੁਲਿਸ ਦੇ ਉੱਚ ਅਧਿਕਾਰੀਆਂ ਕੋਲੋਂ ਰਾਤ ਦੀ ਪੈਟਰੋਲਿੰਗ ਵਧਾਉਣ ਦੀ ਮੰਗ ਕੀਤੀ ਹੈ ਤਾਂ ਜੋ ਲੁੱਟ ਦੀਆਂ ਘਟਨਾਵਾਂ ਤੇ ਰੋਕ ਲੱਗ ਸਕੇ।
ਸਰਦਾਰ ਰਣਜੀਤ ਸਿੰਘ ਸਨ of Pratap Singh, ਪਿੰਡ ਸਾਡਾ ਮਾਨੋਚਾਹਲ ਕਲਾਂ। ਤੇ ਰਾਤ ਆਪਣੇ ਛੱਬੀ ਦੀ ਗੱਲ, ਛੱਬੀ ਬਾਰਾਂ ਦੀ ਰਾਤ ਇੱਕ ਵਜੇ ਦੀ ਗੱਲ ਆ, ਤੇ ਕੋਈ ਅੱਠ ਨੌ ਜਣੇ ਆਏ ਆ, ਇੱਧਰ ਦੀ ਕੰਧਾਂ ਟੱਪੇ ਸਾਡੀਆਂ। ਉਹਨਾਂ ਨੇ ਇੱਥੇ ਗੱਡੀ ਸਾਡੀ ਖੜੀ, ਗੱਡੀ ਦੇ ਉਹਲੇ ਲੁਕੇ ਰਹੇ ਆ। ਪਲੈਨਿੰਗ ਇਹ ਬਣਾਈ ਉਹਨਾਂ ਆਣ ਕੇ, ਤੇ ਅਸੀਂ ਇੱਧਰ ਸੇਫ ਹੀ ਸੁੱਤੇ ਹਾਂ ਆਪਦੀ ਜਗ੍ਹਾ ਤੇ। ਉਹਨਾਂ ਗੇਟ ਖੜਾਇਆ ਖੜਕਾਇਆ ਮੇਨ ਗੇਟ, ਤੇ ਜਦ ਮੇਨ ਗੇਟ ਖੁੱਲਿਆ ਤੇ ਮੈਂ ਗਰਿੱਲ ਖੋਲ ਬੈਠਾ, ਗਰਿੱਲ ਖੋਲ ਕੇ ਬਾਹਰ ਆਇਆ ਵੀ ਗੇਟ ਤੇ ਕੌਣ ਆਇਆ ਬਾਹਰ, ਵੀ ਗੇਟ ਖੋਲਣ ਡਿਆ, ਖੜਕਾਉਣ ਡਿਆ। ਤੇ ਉਹਨਾਂ ਉਸੇ ਵੇਲੇ ਮੈਨੂੰ ਇੱਥੇ ਜਿਹੜਾ ਉਹਨਾਂ ਕੈਚ ਕਰ ਲਿਆ। ਵੈਪਨ ਉਹਨਾਂ ਦੇ ਕੋਲ ਹੀ, ਦੋ ਉਹਨਾਂ ਦੇ ਕੋਲ ਪਿਸਤੌਲ ਸੀ ਤੇ ਛੇਆਂ ਜਣਿਆਂ ਦੇ ਕੋਲ ਦਾਤਰੀ ਸੀ ਤੇ ਇੱਕ ਦੋ ਜਣਿਆਂ ਕੋਲ ਡਾਂਗਾਂ ਵੀ ਹੈਗੀਆਂ। ਅੱਠ ਬੰਦੇ ਸੀ, ਅੱਠ ਕੇ ਨੌ ਟੋਟਲ ਜਿਹੜੇ। ਸਵਿਫਟ ਗੱਡੀ ਖੜੀ ਸਾਡੀ, ਹੋਰ ਚਾਰ ਫੋਨ ਖੜੇ ਆ ਤੇ ਇੱਕ ਵੈਪਨ ਲੈ ਗਏ ਆ ਬਾਰੀ ਦੇ ਵਿੱਚੋਂ ਪਿਆ ਅਲਮਾਰੀ 'ਚ, ਤੇ ਇੱਕ ਲੱਖ ਬੱਤੀ ਹਜ਼ਾਰ ਰੁਪਈਆ ਸੀ ਤੇ ਇੱਕ ਮੇਰਾ ਪਰਸ ਸੀ, ਉਹਦੇ ਵਿੱਚ ਕੋਈ ਪੰਜ ਛੇ ਹਜ਼ਾਰ ਰੁਪਈਆ ਹੈਗਾ ਤੇ ਦੋ ਸੋਨੇ ਦੀਆਂ ਮੁੰਦਰੀਆਂ ਤੇ ਇੱਕ ਮੇਰੀ ਵਾਈਫ ਦੀਆਂ ਵਾਲੀਆਂ ਲਵਾ ਕੇ ਲੈ ਗਏ ਤੇ ਬਾਕੀ ਘੜੀਆਂ ਸੀ ਬਾਹਰ ਦੀਆਂ ਤਿੰਨ ਚਾਰ ਪਈਆਂ, ਉਹ ਵੀ ਲੈ ਗਏ ਤੇ ਬਾਕੀ ਲੈ ਗਏ ਘੜੀਆਂ ਲੈ ਗਏ ਆ। ਇਸ ਤਰ੍ਹਾਂ ਸਮਾਨ ਸਾਰਾ ਜਿੰਨਾ ਆਰਸੀ ਗੱਡੀ, ਜਿੰਨਾ ਪਰਸ ਦੇ ਵਿੱਚ ਸਮਾਨ ਹੁੰਦਾ ਆਪਾਂ ਗੱਡੀ ਦਾ, ਆਰਸੀਆਂ ਮੋਟਰਸਾਈਕਲ ਦੀਆਂ, ਉਹ ਵੀ ਲੈ ਗਏ, ਸਾਰਾ ਕੁਝ ਲੈ ਗਏ ਬਣਾ ਕੇ ਸਾਨੂੰ ਅੰਦਰ। ਤੇ ਉੱਥੇ ਫਿਰ ਹਥਿਆਰ ਦੀ ਨੋਕ ਤੇ ਉਹ ਬਾਹਰ ਛੱਡਿਆ ਸਾਨੂੰ ਇੱਕ ਇਹਨੇ ਹਥਿਆਰ ਦੀ ਨੋਕ ਤੇ, ਤੇ ਉਹ ਸਾਰੇ ਜਣੇ ਬਾਕੀ ਜਿਹੜੇ ਉਹ ਭੰਨ ਤੋੜ ਕਰਦੇ ਰਹੇ। ਗੱਡੀ ਇੱਥੋਂ ਘਰੋਂ ਖੜੀ ਹੈਗਾ ਉਹਨਾਂ ਆਂਦੀ ਆ, ਗੇਟ ਦਾ ਬ- ਤਾਲਾ ਤੋੜ ਕੇ ਤੇ ਫਿਰ ਇੱਥੋਂ ਅੰਦਰੋਂ ਬਹਿ ਕੇ ਉਹਨਾਂ ਬੈਕ ਕਰਕੇ ਗੱਡੀ ਤੇ ਫਿਰ ਲੈ ਗਏ। ਤੇ ਉਸ ਤਰ੍ਹਾਂ ਜਿਹੜਾ ਬੰਦਾ ਜਿਹੜਾ ਸਾਡੇ ਨਾਲ ਅਹ, ਬੋਲਚਾਲ ਕਰਦਾ ਰਿਹਾ, ਉਹ ਨਾ ਪੰਜਾਬੀ ਬੋਲਦਾ ਤੇ ਨਾ ਹਿੰਦੀ ਬੋਲਦਾ ਸੀ, ਉਸ ਤਰ੍ਹਾਂ ਹੋਰ ਹੀ ਲੈਂਗੁਏਜ ਹੀ ਹੋਈ। ਇਸ ਤਰ੍ਹਾਂ ਦੇ ਉਹਨਾਂ ਕੈਪਰੀਆਂ ਪਾਈਆਂ, ਨੰਗੇ ਪੈਰੀਂ ਸਾਰੇ ਹੈਗੇ, ਸਾਰਿਆਂ ਨੇ ਪਹੁੰਚੇ ਨੰਗੇ, ਤਾਂ ਨੰਗੇ ਪੈਰੀਂ ਆਏ ਆ ਸਾਰੇ। ਪੁਲਿਸ ਨੂੰ ਹਾਂਜੀ ਅਸੀਂ ਕੋਈ ਦੋ ਵਜੇ ਨਾਲ ਜਾ ਕੇ ਚੌਂਕੀ ਜਿਹੜਾ ਇਤਲਾਹ ਕੀਤੀ ਸੀ, ਉਦੋਂ ਹੀ ਫਿਰ ਆਪਣੇ ਡਿਪਟੀ ਸਾਹਿਬ ਆ ਗਏ, ਐਸਐਚਓ ਸਦਰ ਆ ਗਏ, ਸਾਰੇ ਸਵੇਰ ਦੇ ਬਹੁਤ ਜ਼ਿਆਦਾ ਉਹਨਾਂ ਸਹਿਯੋਗ ਕੀਤਾ ਸਾਡਾ। ਤੇ ਗੱਡੀ ਜਿਹੜੀ ਆ ਸਾਨੂੰ ਫਿਰ ਸਾਢੇ ਕੁ ਅੱਠ ਵਜੇ ਨਾਲ ਪਤਾ ਲੱਗਾ, ਉਹ ਤੇਜਾ ਹੋਲੇ ਤੋਂ ਬਰਾਮਦ ਹੋਈ ਆ ਸਤਸੰਗ ਘਰ ਦੇ ਲਾਗੋਂ।
ਤੋਂ ਲੈ ਗਏ ਆ, ਆਪਣੇ ਚੌਂਕੀ ਇੰਚਾਰਜ ਸਾਹਿਬ ਲੈ ਗਏ ਉੱਥੇ।
ਉਧਰ TarnTaran police ਵੱਲੋਂ ਚੌਕੀ ਮਾਨੋਚਾਹਲ ਵਿਖੇ ਲੁੱਟ ਦੀ ਘਟਨਾ ਸੰਬੰਧੀ ਮਾਮਲਾ ਦਰਜ ਕਰਕੇ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਚੌਕੀ ਮਾਨੋਚਾਹਲ ਇੰਚਾਰਜ ਸੁਖਦੇਵ ਸਿੰਘ ਨੇ ਕੈਮਰੇ ਸਾਹਮਣੇ ਕੁਝ ਵੀ ਕਹਿਣ ਤੋਂ ਇਨਕਾਰ ਕਰਦਿਆਂ ਦੱਸਿਆ ਕਿ ਲੁਟੇਰਿਆਂ ਵੱਲੋਂ ਭਜਾਈ ਕਾਰ ਨੂੰ ਪਿੰਡ ਤੇਜਾ ਸਿੰਘ ਵਾਲਾ ਨੇੜਿਓਂ ਬਰਾਮਦ ਕਰ ਲਿਆ ਗਿਆ ਹੈ ਅਤੇ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਹੈ।